ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਗਿੱਦੜ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਲਜੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੀ ਗੱਬਣ ਝੋਟੀ ਦਿਖਾ ਰਹੇ ਆਂਗੇ। ਵੀਡੀਓ ਦੀ ਜਿਹੜੀ ਤਰੀਕ ਆ ਪੱਚੀ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਝੋਟੀ ਦੀ ਲੰਬਾਈ ਲੰਬੂਈ ਫੁੱਲ ਆ, ਕੱਦ ਵੀ ਚੰਗਾ ਗਾ ਤੇ ਜੇ ਸਿੰਗਾਂ ਦੀ ਆਪਾਂ ਗੱਲ ਕਰੀਏ, ਪੂਰੇ ਕੁੰਡੇ ਸਿੰਗ ਨੇ, ਚੰਗੀ ਫੇਸ ਕੁਆਲਿਟੀ ਆ। ਬਾਕੀ ਥੱਲੋਂ ਚੰਗੀ ਤਿਆਰ ਹੁੰਦੀ ਆਉਂਦੀ ਹੈਗੀ। ਥਣਾਂ ਦਾ ਜੇ ਆਪਾਂ ਗੈਪ ਦੀ ਗੱਲ ਕਰੀਏ ਤਾਂ ਫੁੱਟ ਫੁੱਟ ਤੇ ਜਿਹੜਾ ਥਣਾਂ ਦਾ ਗੈਪ ਆ, ਚੰਗੀਆਂ ਝੋਟੀਆਂ ਦੇ ਵਿੱਚ ਆਉਂਦੀ ਆ। ਤੇ ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਝੋਟੀ ਤੋਰ ਕੇ ਦਿਖਾਉਣੇ ਆ ਤੇ ਫੇਰ ਬਾਈ ਬਲਜੀਤ ਨਾਲ ਗੱਲਬਾਤ ਕਰਾਂਗੇ। ਤੋਰਿਓ ਬਾਈ। ਆ ਪਿੱਛੋਂ ਬਈ ਪੂਰਾ ਚੰਗਾ, ਜਿਵੇਂ ਐਚ ਐਫ ਬਹਿੜਾਂ ਦਾ ਹਵਾਨਾ ਹੁੰਦਾ, ਇਦਾਂ ਦਾ ਹਵਾਨਾ ਜਿਹੜਾ ਤਿਆਰ ਕਰਦੀ ਆਉਂਦੀ ਆ। ਕਿੰਨਾ ਕੁ ਦਿਨ ਹਜੇ ਬਾਕੀ ਆ ਜਾਂ ਕਿੰਨਾ ਕੁ ਜਿਹੜਾ ਪਿਛਲੇ ਸੂਏ ਦੁੱਧ ਦਿੱਤਾ ਗਾ, ਜਿਹੜੀ ਸਾਰੀ ਗੱਲਬਾਤ ਆ ਬਾਈ ਬਲਜੀਤ ਦੇ ਨਾਲ ਤੁਹਾਨੂੰ ਕਰਕੇ ਦੱਸਾਂਗੇ ਤੇ ਜਿਹੜਾ ਰੇਟ ਆ ਵੀਡੀਓ ਦੇ ਵਿੱਚ ਕਰਾਵਾਂਗੇ। ਪਿੱਠ ਪੁੜੇ ਦੀ ਜੇ ਗੱਲ ਕਰੀਏ, ਚੰਗਾ ਪਿੱਠ ਪੁੜਾ ਗਾ, ਵਜਨਦਾਰ ਝੋਟੀ ਹੈਗੀ। ਮੋੜ ਲਿਓ ਬਾਈ। ਜੇ ਕੋਈ ਬੇਲ ਬੂਲ ਫੁੱਲ ਆ, ਸੰਭਾਈ ਚੰਗੀ ਆ, ਚੰਗੀ ਫੇਸ ਕੁਆਲਿਟੀ ਦੀ ਆ। ਫਿਰ ਆਪਾਂ ਗੱਲ ਕਰਦੇ ਹਾਂ ਵੀ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈਗੀ। ਆਸ ਆ ਵੀ ਚੰਗਾ ਇਹਨੇ ਦੁੱਧ ਪਾਇਆ ਹੋਊ ਤੇ ਅੱਗੇ ਚੰਗਾ ਹੀ ਦੁੱਧ ਪਾਊਗੀ। ਬਾਕੀ ਬਾਈ ਬਲਜੀਤ ਦਾ ਵਪਾਰ ਦਾ ਕੰਮ ਆ ਤੇ ਬਾਕੀ ਮੱਝਾਂ ਦੁੱਧ ਤੇ ਵੀ ਲਾਈਆਂ ਹੋਈਆਂ ਤੇ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੋਬਾਈਲ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸੌ ਸਤਾਹਠ ਜੀ।
ਹਾਂਜੀ।
ਪਚਾਨਵੇਂ ਸੱਤ ਸੌ ਬਾਨਵੇਂ ਜੀ।
ਠੀਕ ਹੈ ਬਾਈ ਬਲਜੀਤ, ਆਪਾਂ ਜਿਹੜੀ ਝੋਟੀ ਦਿਖਾ ਰਹੇ ਆ, ਕਿਹੜਾ ਸੂਆ ਸੂਣਾ ਇਹਨੇ?
ਇਹਨੇ ਜੀ ਤੀਜਾ ਮਾਲਕਾਂ ਨੇ ਦੱਸਿਆ ਬਾਈ ਜੀ।
ਤੀਜਾ ਸੂਣਾ ਗਾ।
ਹਾਂਜੀ।
ਠੀਕ ਆ, ਸੰਭਾਈ ਸੂਈ ਦੀ ਫੁੱਲ ਆ ਹਨਾ, ਜਮਾ ਓਕੇ ਰਿਪੋਰਟ ਆ ਗਈ।
ਹਾਂਜੀ ਹਾਂਜੀ, ਪਲੀ ਵੀ ਆਈ, ਚੰਗੇ ਘਰੋਂ ਆਈ ਆ।
ਤੇ ਕਿੰਨੇ ਕੁ ਦਿਨ ਬਾਕੀ ਆ ਹਜੇ ਆਪਾਂ ਗੱਲ ਕਰੀਏ?
ਇਹਦੇ ਜੀ ਦੋ ਤਰੀਕ ਨੂੰ ਦਿਨ ਪੂਰੇ ਕਿਹਾ ਉਹਨਾਂ ਨੇ, ਇੱਕ ਨੂੰ ਦੋ ਨੂੰ ਬਸ।
ਇੱਕ ਨੂੰ ਦੋ ਨੂੰ, ਜਾਣੀ ਕਿ ਹਫ਼ਤਾ ਦਸ ਦਿਨ ਬਾਕੀ ਆ ਹਜੇ।
ਹਾਂ ਹਾਂ, ਉੱਤੇ ਵੀ ਲੈ ਜਾਂਦੀ ਆ ਉਹ ਕਹਿੰਦੇ।
ਠੀਕ ਹੈ।
ਹਾਂ, ਦੋ ਚਾਰ ਦਿਨ।
ਤੇ ਜੇ ਆਪਾਂ ਦੁੱਧ ਦੀ ਗੱਲ ਕਰੀਏ, ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨਾਂ ਨੇ ਦੂਜੇ ਸੂਏ ਜੀ ਇਹਨਾਂ ਨੇ ਅਠਾਰਾਂ ਦੀ ਗਾਰੰਟੀ ਦਿੱਤੀ ਆ, ਭਾਵੇਂ ਗਾਹਾਂ ਪੰਦਰਾਂ ਪਾਲੇ ਵਾਲਾ, ਭਾਵੇਂ ਵੀਹ ਪਾਲੇ ਜੀ।
ਠੀਕ ਹੈ, ਜਿਹੜੇ ਹਿਸਾਬ ਨਾਲ ਹਵਾਨਾ ਗਾ ਵੀ ਪੰਦਰਾਂ ਤੋਂ ਡਿੱਗਦੀ ਨਹੀਂ, ਵੀ ਜਿਹੜੇ ਹਿਸਾਬ ਨਾਲ ਚੰਗੀਆਂ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ ਕਿ ਜੇ ਕਿਸੇ ਸਵਾਈ ਵਾਲੇ ਕੋਲੇ ਬਾਗੀ ਤਾਂ ਕਹਿਣੇ ਕੀ ਹੈਗਾ।
ਹਾਂ ਹਾਂ, ਨਹੀਂ ਜੀ ਨਹੀਂ, ਅਠਾਰਾਂ ਲੀਟਰ। ਹਾਂ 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 ਹਾਂ, ਕਹਿਣੇ ਕੀ ਹੈ ਜੀ। ਉਹ ਇੱਧਰ ਵੀ ਸਮਾਈ ਫੁੱਲ ਸੀ ਉਹਨਾਂ ਦੀ ਵੀ ਜੀ।
ਠੀਕ ਹੈ। ਹਾਂ, ਉਹ ਤਾਂ ਬਾਈ ਦੱਸਦੀ ਹੈਗੀ ਨਾ ਝੋਟੀ ਦੀ, ਮੰਨ ਲਾ ਪਿੱਠ ਪੁੜਾ ਤੇ ਸਿਹਤ ਚੰਗੀ ਹੈਗੀ ਚਾਰੇ ਪਾਸਿਓਂ।
ਹਾਂ, ਚੰਗੀ। ਹਾਂਜੀ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਜੀ ਮੈਂ ਕਹਿੰਦਾ ਫੋਨ ਤੇ ਕਰ ਲਾਂਗੇ ਜੀ।
ਨਹੀਂ, ਵੀਡੀਓ ਦੇ ਵਿੱਚ ਹੀ ਕਰੋ ਤੁਸੀਂ, ਫਿਰ ਅਗਲਾ ਉਸ ਹਿਸਾਬ ਨਾਲ ਫੋਨ ਲਾਉਂਦਾ।
ਰੇਟ ਤਾਂ ਜੀ ਇੱਕ ਅੱਸੀ ਆ ਜੀ।
ਕੋਈ ਮਾਣ ਤਾਣ?
ਮਾਨਤਾਨ ਹੋ ਜਾਊਗਾ ਜੀ ਜੇ ਕੁਝ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਆ, ਇੱਕ ਲੱਖ ਅੱਸੀ ਹਜ਼ਾਰ ਰੁਪਿਆ ਬਾਈ ਨੇ ਡਿਮਾਂਡ ਕੀਤੀ ਹੈਗੀ। ਤੇ ਜਿਹੜੇ ਵੀ ਵੀਰ ਨੂੰ ਝੋਟੀ ਪਸੰਦ ਆਈ ਤਾਂ ਬਾਈ ਬਲਜੀਤ ਨਾਲ ਸੰਪਰਕ ਕਰ ਲਿਓ। ਵੀਡੀਓ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ।